ਬਾਈ ਨੇ ਬੜੇ ਚਾਵਾਂ ਦੇ ਨਾਲ ਵਿਆਹ ਕਰਾਇਆ ਤੇ ਵਿਚਾਰਾ ਕੈਨੇਡਾ ਜਾਣ ਦੇ ਸੁਪਨੇ ਦੇਖਣ ਲੱਗ ਗਿਆ। ਜਦੋਂ ਬਾਈ ਆਪਦੀ ਘਰਵਾਲੀ ਨੂੰ ਦਿੱਲੀ ਏਅਰਪੋਰਟ ਤੋਂ ਚੜ੍ਹਾ ਕੇ ਆਉਂਦਾ ਤੇ ਬਾਈ ਘਰੇ ਆ ਕੇ ਆਪਦੇ ਯਾਰਾਂ ਮਿੱਤਰਾਂ ਨੂੰ ਪਾਰਟੀ ਵੀ ਕਰਦਾ। ਜਦੋਂ ਘਰਵਾਲੀ ਕੈਨੇਡਾ ਪਹੁੰਚ ਜਾਂਦੀ ਆ ਤੇ ਕੈਨੇਡਾ ਜਾਣ ਤੋਂ ਛੇ ਮਹੀਨਿਆਂ ਬਾਅਦ ਬਾਈ ਦੀ ਘਰਵਾਲੀ ਉੱਥੇ ਕਿਸੇ ਕਾਲੇ ਦੇ ਨਾਲ ਗੱਲਬਾਤ ਕਰ ਲੈਂਦੀ ਆ, ਕਾਲੇ ਦੇ ਨਾਲ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿਣ ਲੱਗ ਜਾਂਦੀ ਆ, ਫਿਰ ਉਸ ਕਾਲੇ ਦੇ ਨਾਲ ਵਿਆਹ ਕਰਾ ਲੈਂਦੀ ਆ ਤੇ ਫਿਰ ਉਸ ਕਾਲੇ ਤੋਂ ਪ੍ਰੈਗਨੈਂਟ ਵੀ ਹੋ ਜਾਂਦੀ ਆ। ਇਸ ਗੱਲ ਦਾ ਪਤਾ ਕੁੜੀ ਦੇ ਪਿਓ ਨੂੰ ਵੀ ਹੁੰਦਾ, ਕੁੜੀ ਦੀ ਮਾਂ ਨੂੰ ਵੀ ਹੁੰਦਾ ਤੇ ਕੁੜੀ ਦੇ ਭਰਾ ਨੂੰ ਵੀ ਹੁੰਦਾ। ਅੱਗੋਂ ਬਾਈ ਦਾ ਸਹੁਰਾ ਬਾਈ ਨੂੰ ਕਹਿੰਦਾ ਕਿ ਮੇਰੀ ਧੀ ਆ, ਜਿਹਦੇ ਨਾਲ ਮਰਜ਼ੀ ਰਵੇ, ਤੇਰਾ ਵਿੱਚ ਕੋਈ ਲੱਲਾ ਖੱਖਾ ਹੈ ਨਹੀਂਗਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬਾਈ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਵਿਚਾਰਾ ਬਹੁਤ ਦੁਖੀ ਆ, ਡਿਪਰੈਸ਼ਨ ਦੇ ਵਿੱਚ ਜਾ ਚੁੱਕਿਆ, ਬਾਈ ਦੀ ਦਵਾਈ ਵੀ ਚੱਲਦੀ ਹੈ। ਪਰ ਉਸ ਬਾਈ ਨਾਲ ਜੋ ਹੋਇਆ ਉਹ ਬੜਿਆਂ ਦੀਆਂ ਅੱਖਾਂ ਖੋਲ੍ਹ ਦੇਵੇਗਾ ਤੇ ਬੜਿਆਂ ਦੇ ਕੰਨ ਖੋਲ੍ਹ ਦੇਵੇਗਾ। ਆਜੋ ਕਰਦੇ ਹਾਂ ਬਾਈ ਦੀ ਕਹਾਣੀ ਦੀ ਸ਼ੁਰੂਆਤ। ਬਾਈ ਕਹਿੰਦਾ ਵੀ ਮੈਂ ਆਪਦੇ ਘਰਦਿਆਂ ਦਾ ਕੱਲਾ ਕੱਲਾ ਪੁੱਤ ਸੀਗਾ, ਨਾ ਮੇਰੀ ਕੋਈ ਹੋਰ ਭੈਣ ਸੀ, ਨਾ ਕੋਈ ਹੋਰ ਭਰਾ ਸੀਗਾ, ਮੈਂ ਆਪਦੇ ਮਾਂ ਪਿਓ ਦਾ ਕੱਲਾ ਜਵਾਕ ਸੀਗਾ। ਕਹਿੰਦਾ ਸਾਡੇ ਕੋਲੇ ਢਾਈ ਕਿੱਲੇ ਜ਼ਮੀਨ ਸੀਗੀ, ਨਾਲ ਮੇਰੇ ਪਿਓ ਦਾ ਖਰਾਦ ਦਾ ਕੰਮ ਸੀਗਾ, ਸਾਡੇ ਰੋਟੀ ਫੁਲਕਾ ਕਹਿੰਦਾ ਵਧੀਆ ਚੱਲਦਾ ਸੀਗਾ। ਕਹਿੰਦਾ ਚਲੋ ਜੀ ਮੈਂ ਦਸਵੀਂ ਕਲਾਸ 'ਚ ਪੜ੍ਹਨੋਂ ਹਟ ਗਿਆ, ਕਿਉਂਕਿ ਕਹਿੰਦਾ ਮੇਰਾ ਪੜ੍ਹਨ ਲਿਖਣ 'ਚ ਹੱਥ ਟਾਈਟ ਸੀਗਾ, ਅੰਗਰੇਜ਼ੀ ਅੰਗਰੂਜੀ ਆਉਂਦੀ ਨਹੀਂ ਸੀਗੀ। ਚਲੋ ਜੀ ਮੈਂ ਕਹਿੰਦਾ ਹਟ ਕੇ ਆਪਦੇ ਪਿਓ ਨਾਲ ਹੀ ਖਰਾਦ ਤੇ ਕੰਮ ਕਰਨ ਲੱਗ ਗਿਆ। ਬਾਈ ਕਹਿੰਦਾ ਵੀ ਮੇਰੇ ਨਾਨਕਿਆਂ ਵਾਲੇ ਪਾਸਿਓਂ ਦੋ ਤਿੰਨ ਮੁੰਡੇ ਕੈਨੇਡਾ ਜਾ ਚੁੱਕੇ ਸੀ, ਮੇਰੀ ਮਾਸੀ ਦੀ ਕੁੜੀ ਵੀ ਕੈਨੇਡਾ ਜਾ ਚੁੱਕੀ ਸੀ। ਕਹਿੰਦਾ ਚਲੋ ਜੀ ਉਹਨਾਂ ਨਾਲ ਦੇਖ ਕੇ ਮੇਰੀ ਮਾਂ ਨੇ ਵੀ ਮੈਨੂੰ ਘਰੇ ਕਹਿਣਾ ਸ਼ੁਰੂ ਕਰਤਾ ਵੀ ਪੁੱਤ ਤੂੰ ਬਾਹਰ ਨਿਕਲ ਜਾ। ਜਿਵੇਂ ਆਪਣੀਆਂ ਮੰਨ ਲਓ ਬੀਬੀਆਂ ਭੈਣਾਂ ਗੱਲਾਂ ਕਰਦੀਆਂ ਹੁੰਦੀਆਂ ਨੇ ਵੀ ਇੱਥੇ ਕੀ ਹੈਗਾ ਪੁੱਤ, ਹਨਾ, ਅੱਗੇ ਸਾਰੀ ਉਮਰ ਹੋ ਗਈ ਤੇਰੇ ਪਿਓ ਨੂੰ ਖਰਾਦ ਤੇ ਮੱਥਾ ਮਾਰਦੇ ਨੂੰ, ਕੀ ਬਣਾ ਲਿਆ, ਮਸਾਂ ਦੋ ਟਾਈਮ ਦੀ ਰੋਟੀ ਪੂਰੀ ਹੁੰਦੀ ਆ, ਢਾਈ ਕਿੱਲਿਆਂ ਤੋਂ ਕੀ ਬਣਦਾ, ਹਨਾ, ਵੀ ਤੂੰ ਬਾਹਰ ਚਲਾ ਜਾ। ਕਹਿੰਦਾ ਚਲੋ ਜੀ ਮੇਰੇ ਦਿਮਾਗ 'ਚ ਵੀ ਉਹ ਗੱਲ ਫਿੱਟ ਹੋ ਗਈ ਵੀ ਚਲੋ ਯਾਰ ਵੀ ਮਾਸੀ ਦੀ ਕੁੜੀ ਬਾਹਰ ਗਈ ਆ, ਮਾਮੇ ਦੇ ਮੁੰਡੇ ਬਾਹਰ ਗਏ, ਚਲ ਆਪਾਂ ਵੀ ਬਾਹਰ ਚੱਲਦੇ ਆਂ। ਕਹਿੰਦਾ ਚਲੋ ਜੀ ਅਸੀਂ ਸੋਚਿਆ ਵੀ ਹੁਣ ਕੋਈ ਆਈਲੈਟਸ ਵਾਲੀ ਕੁੜੀ ਲੱਭ ਲੈਂਦੇ ਆ, ਵੀ ਕੈਨੇਡਾ ਚਲੇ ਜਾਵਾਂਗੇ, ਲੋਕ ਵੀ ਜਾਂਦੇ ਆਪਾਂ ਵੀ ਚਲੇ ਜਾਵਾਂਗੇ। ਕਹਿੰਦਾ ਕਿ ਸਾਡੇ ਪਿੰਡੋਂ ਔਰਤ ਹੈਗੀ ਆ ਪੰਜਾਹ ਪਚਵੰਜਾ ਸਾਲ ਦੀ, ਕਹਿੰਦਾ ਉਹ ਰਿਸ਼ਤੇ ਰੁਸ਼ਤੇ ਬਹੁਤ ਕਰਾਉਂਦੀ ਆ। ਕਹਿੰਦਾ ਚਲੋ ਜੀ ਮੇਰੀ ਮਾਂ ਨੇ ਉਹਦੇ ਨਾਲ ਗੱਲ ਕੀਤੀ ਤੇ ਉਹਨੇ ਦੋ ਚਾਰ ਦਿਨਾਂ ਵਿੱਚ ਰਿਸ਼ਤਾ ਭਾਲ ਕੇ ਸਾਨੂੰ ਦੱਸ ਪਾਤੀ ਵੀ ਇਸ ਤਰ੍ਹਾਂ ਕਰਕੇ ਕੁੜੀ ਹੈਗੀ ਆ, ਕੁੜੀ ਸੋਹਣੀ ਸੁਨੱਖੀ ਆ, ਕੁੜੀ ਦਾ ਕੈਨੇਡਾ ਦਾ ਵੀਜ਼ਾ ਵੀ ਲੱਗਾ ਹੋਇਆ ਤੇ ਕੁੜੀ ਦੀ ਟਿਕਟ ਵੀ ਹੋਈ ਹੋਈ ਆ ਤੇ ਪੱਚੀ ਕੁ ਦਿਨ ਰਹਿੰਦੇ ਆ ਕੁੜੀ ਦੇ ਕੈਨੇਡਾ ਜਾਣ ਦੇ ਵਿੱਚ, ਤੇ ਉਹਦਾ ਮਾਂ ਪਿਓ ਕਹਿੰਦਾ ਵੀ ਅਸੀਂ ਤਾਂ ਕੁੜੀ ਵਿਆਹ ਕੇ ਬਾਹਰ ਘੱਲਾਂਗੇ। ਕਹਿੰਦਾ ਭਰਾਵਾ ਜਦੋਂ ਉਹਨੇ ਦੱਸ ਪਾਈ ਤੇ ਸਾਨੂੰ ਸਾਡਾ ਸਾਰੇ ਟੱਬਰ ਨੂੰ ਨੀਂਦ ਨਾ ਆਈ ਵੀ ਸਾਡੇ ਤਾਂ ਭਾਗ ਹੀ ਖੁੱਲ੍ਹ ਜਾਣੇ ਆ, ਵੀ ਨਾ ਸਾਨੂੰ ਆਈਲੈਟਸ ਕਰਾਉਣ ਦੀ ਟੈਨਸ਼ਨ, ਨਾ ਫਾਈਲ ਲਾਉਣ ਦੀ ਟੈਨਸ਼ਨ, ਵੀ ਕੁੜੀ ਦਾ ਵੀਜ਼ਾ ਲੱਗਿਆ, ਅਸੀਂ ਤਾਂ ਕੈਨੇਡਾ ਪਹੁੰਚੇ ਪਏ ਆ। ਕਹਿੰਦਾ ਚਲੋ ਜੀ ਮੇਰੀ ਮਾਂ ਨੇ ਅਗਲੇ ਦਿਨ ਕਹਿ ਦਿੱਤਾ ਉਸ ਔਰਤ ਨੂੰ ਜਿਹੜੀ ਰਿਸ਼ਤੇ ਕਰਾਉਂਦੀ ਸੀ ਵੀ ਭਾਈ ਤੂੰ ਇੱਕ ਵਾਰੀ ਸਾਡੇ ਘਰੇ ਉਹਨਾਂ ਤੋਂ ਝਾਤ ਮਰਵਾ ਲਾ ਕੁੜੀ ਵਾਲਿਆਂ ਤੋਂ। ਕਹਿੰਦਾ ਭਰਾਵਾ ਦੂਜੇ ਦਿਨ ਲੈ ਕੇ ਆ ਜਾਂਦੀ ਕੁੜੀ ਦੇ ਪਿਓ ਨੂੰ, ਕੁੜੀ ਦੇ ਭਰਾ ਨੂੰ, ਨਾਲ ਇੱਕ ਦੋ ਬੰਦੇ ਹੋਰ ਹੁੰਦੇ ਆ, ਉਹ ਸਾਡਾ ਘਰ-ਬਾਰ ਦੇਖਦੇ ਆ, ਪੁੱਛਦੇ ਵੀ ਕਾਕਾ ਕਿੰਨਾ ਪੜ੍ਹਿਆ, ਮੈਂ ਕਿਹਾ ਵੀ ਇੰਨਾ ਪੜ੍ਹਿਆ।
ਹੋਰ ਕਹਿੰਦਾ ਕੋਈ ਗੱਲ ਨਹੀਂ ਪੁੱਛਦੇ। ਮੇਰਾ ਪਿਓ ਕਹਿੰਦਾ ਵੀ ਢਾਈ ਕਿੱਲੇ ਸਾਡੇ ਕੋਲ ਜ਼ਮੀਨ ਆਉਂਦੀ ਹੈ। ਕਹਿੰਦਾ ਬਸ ਉਹ ਸਾਡੇ ਘਰੇ ਮਸਾਂ ਤੀਹ ਪੈਂਤੀ ਮਿੰਟ ਬਹਿੰਦੇ ਆ ਤੇ ਤੀਹ ਪੈਂਤੀ ਮਿੰਟਾਂ ਬਾਅਦ ਕਹਿੰਦੇ ਵੀ ਸਾਨੂੰ ਰਿਸ਼ਤਾ ਮਨਜ਼ੂਰ ਆ। ਕਹਿੰਦਾ ਅਗਲੇ ਦਿਨ ਅਸੀਂ ਮੁੜ ਕੇ ਕੁੜੀ ਦੇਖਣ ਚਲੇ ਜਾਂਦੇ ਆ ਬੜੇ ਚਾਵਾਂ ਦੇ ਨਾਲ। ਕਹਿੰਦਾ ਕਹਿੰਦਾ ਕੁੜੀ ਦੇਖਦੇ ਆ, ਸਾਨੂੰ ਤਾਂ ਕਹਿੰਦਾ ਪਹਿਲਾਂ ਹੀ ਮਨਜ਼ੂਰ ਸੀਗਾ, ਕਿਉਂਕਿ ਸਾਨੂੰ ਐਂ ਸੀ ਵੀ ਕੁੜੀ ਦਾ ਵੀਜ਼ਾ ਲੱਗਿਆ, ਬਸ ਓਕੇ ਆ। ਕਹਿੰਦਾ ਅਸੀਂ ਸ਼ਗਨ ਸੁਗਣ ਪੈ ਜਾਂਦਾ ਤੇ ਉਸ ਤੋਂ ਬਾਅਦ ਕਹਿੰਦਾ ਉੱਥੇ ਸਾਡੇ ਨਾਲ ਗੱਲਾਂ ਖੁੱਲ੍ਹਦੀਆਂ ਨੇ। ਕੁੜੀ ਦਾ ਪਿਓ ਇਹ ਗੱਲ ਕਹਿੰਦਾ ਵੀ ਦੇਖੋ ਭਾਈ, ਕੁੜੀ ਦਾ ਵੀਜ਼ਾ ਵੀ ਲੱਗਿਆ, ਕੁੜੀ ਦੀ ਟਿਕਟ ਵੀ ਹੋਈ ਆ, ਸਾਰਾ ਏ ਟੂ ਜ਼ੈਡ ਹੋ ਚੁੱਕਿਆ, ਵੀ ਸਾਡਾ ਹੋਇਆ ਪੱਚੀ ਲੱਖ ਰੁਪਈਆ ਖਰਚਾ ਤੇ ਸਾਰਾ ਖਰਚਾ ਤੁਸੀਂ ਦੇ ਦਿਓ, ਅਸੀਂ ਵਿਆਹ ਕਰ ਦਿੰਦੇ ਆ। ਕਹਿੰਦਾ ਭਰਾਵਾ ਅਸੀਂ ਕੁਝ ਨਹੀਂ ਸੋਚਿਆ। ਕਹਿੰਦਾ ਮੇਰੇ ਪਿਓ ਨੇ ਫੱਟ ਦੇਣੇ ਕਹਿ ਦਿੱਤਾ, ਕੋਈ ਗੱਲ ਨਹੀਂ ਭਾਜੀ, ਤੁਹਾਨੂੰ ਅਸੀਂ ਪੱਚੀ ਲੱਖ ਰੁਪਈਆ ਖਰਚਾ ਦੇ ਦਿਆਂਗੇ। ਕਹਿੰਦਾ ਕੁੜੀ ਦਾ ਪਿਓ ਐਡਾ ਮਿੱਠਾ ਹੋ ਕੇ ਬੋਲੇ ਵੀ ਜਿਵੇਂ ਉਹਨੂੰ ਦੁਨੀਆਦਾਰੀ ਦੀ ਕੋਈ ਸਮਝ ਹੀ ਨਹੀਂ ਹੈਗੀ। ਕਹਿੰਦਾ ਉੱਥੇ ਮੇਰੇ ਪਿਓ ਨੂੰ ਕਹੇ, ਦੇਖੋ ਜੀ ਭਾਜੀ ਗੱਲ ਐਂ ਆ ਵੀ ਅਸੀਂ ਵੀ ਇੰਨਾ ਖਰਚਾ ਕੀਤਾ ਹਨਾ, ਜੇ ਤੁਸੀਂ ਕਿਤੇ ਆਪਦੇ ਮੁੰਡੇ ਦਾ ਹੋਰ ਵਿਆਹ ਕਰਦੇ, ਤੁਸੀਂ ਫਿਰ ਕੁੜੀ ਨੂੰ ਆਈਲੈਟਸ ਕਰਾਉਣਾ ਸੀ, ਫਿਰ ਫਾਈਲਾਂ ਲਾਉਣੀਆਂ ਸੀ, ਫਿਰ ਵੀ ਤੁਹਾਡਾ ਇੰਨਾ ਖਰਚਾ ਹੀ ਹੋਣਾ ਸੀਗਾ। ਕਹਿੰਦਾ ਹੁਣ ਸਾਡੇ ਤੋਂ ਚਾਅ ਨਾ ਚੱਕਿਆ ਜਾਵੇ ਵੀ ਕੈਨੇਡਾ ਦਾ ਕੁੜੀ ਦਾ ਵੀਜ਼ਾ ਲੱਗਿਆ, ਹੋਰ ਛੇ ਮਹੀਨੇ ਨੂੰ ਮੈਂ ਜਾ ਵੜੂੰਗਾ, ਪਿੱਛੇ ਮੇਰਾ ਮਾਂ ਪਿਓ ਜਾ ਵੜੂਗਾ, ਸਾਡੀ ਸਾਰੀ ਜ਼ਿੰਦਗੀ ਸੈੱਟ ਹੋ ਜਾਊਗੀ। ਕਹਿੰਦਾ ਅਸੀਂ ਉਹਨੂੰ ਕਹਿ ਦਿੱਤਾ ਵੀ ਠੀਕ ਆ, ਅਸੀਂ ਤੁਹਾਨੂੰ ਪੱਚੀ ਲੱਖ ਰੁਪਈਆ ਦੇ ਦਾਂਗੇ। ਕਹਿੰਦਾ ਉੱਥੇ ਬੈਠਿਆਂ ਬੈਠੇ ਮੇਰਾ ਵਿਆਹ ਪੱਕਾ ਹੋ ਜਾਂਦਾ। ਉਹ ਕਹਿੰਦੇ ਵੀ ਤੁਸੀਂ ਤੀਜੇ ਦਿਨ ਬਰਾਤ ਲੈ ਕੇ ਆ ਜਾਓ। ਕਹਿੰਦਾ ਫਿਰ ਕੁੜੀ ਦਾ ਪਿਓ ਉੱਥੇ ਵੀ ਗੱਲ ਕਹਿੰਦਾ, ਭਾਈ ਬਰਾਤ ਵੀਹ ਕੁ ਬੰਦੇ ਲੈ ਕੇ ਆਇਓ, ਅਸੀਂ ਵਿਆਹ ਤੇ ਖਰਚਾ ਨਹੀਂ ਕਰਨਾ, ਅਸੀਂ ਤਾਂ ਲਾਵਾਂ ਦਵਾਈ ਕੁੜੀ ਤੋਰ ਦਿਆਂਗੇ। ਕਹਿੰਦੇ ਸਾਨੂੰ ਐਂ ਲੱਗੇ ਵੀ ਇਹ ਤਾਂ ਬੰਦੇ ਬੜੇ ਭਾਲੇ ਮਾਨਸ ਆ ਯਾਰ, ਬੰਦੇ ਬੜੇ ਬੀਬੇ ਆ ਹਨਾ, ਵੀ ਨਾ ਤਾਂ ਖਰਚਾ ਕਰਕੇ ਰਾਜੀ ਆ, ਵੀ ਸਿੱਧੀਆਂ ਸਾਫ਼ ਜਿਹੀਆਂ ਗੱਲਾਂ ਕਰਦੇ ਆ, ਵੀ ਤਾਂ ਬੰਦੇ ਬਾਹਲੇ ਸਾਫ਼ ਦਿਲ ਟੱਕਰ ਗਏ ਸਾਨੂੰ। ਕਹਿੰਦਾ ਚਲੋ ਜੀ ਅਸੀਂ ਰਿਸ਼ਤੇਦਾਰਾਂ ਨੂੰ ਫੋਨ ਕਰਤਾ, ਮੇਨ ਮੇਨ ਰਿਸ਼ਤੇਦਾਰਾਂ ਨੂੰ, ਤੇ ਤੀਜੇ ਦਿਨ ਕਹਿੰਦਾ ਮੈਂ ਉੱਥੇ ਬਰਾਤ ਲੈ ਕੇ ਜਾ ਵੜਿਆ, ਵੀਹ ਕੁ ਬੰਦੇ, ਗੁਰੂ ਘਰ ਜਾ ਕੇ ਲਾਵਾਂ ਲਈਆਂ, ਚਾਹ ਪੀ ਕੇ ਉੱਥੋਂ ਅਸੀਂ ਵਾਪਸ ਆ ਗਏ। ਕਹਿੰਦਾ ਘਰੇ ਆ ਕੇ ਅਸੀਂ ਪਾਰਟੀ ਕੀਤੀ, ਘੱਟੋ ਘੱਟ ਡੇਢ ਲੱਖ ਰੁਪਇਆ ਅਸੀਂ ਪਾਰਟੀ ਤੇ ਲਾਇਆ, ਸਾਰੇ ਰਿਸ਼ਤੇਦਾਰ ਸੱਦੇ, ਸਾਰੇ ਪਿੰਡ ਦੇ ਸੱਦੇ। ਕਹਿੰਦਾ ਵੀ ਫਿਰ ਮੇਰੀ ਆਉਂਦੀ ਹੈ ਕਹਿੰਦਾ ਸੁਹਾਗ ਰਾਤ। ਕਹਿੰਦਾ ਸੁਹਾਗ ਰਾਤ ਨੂੰ ਮੈਨੂੰ ਕਹਿੰਦੀ ਵੀ ਮੇਰੇ ਪੇਟ 'ਚ ਦਰਦ ਹੋਈ ਜਾਂਦਾ, ਮੈਨੂੰ ਇਨਫੈਕਸ਼ਨ ਬਹੁਤ ਆ ਤੇ ਹਜੇ ਆਪਾਂ ਕੁਛ ਨਹੀਂ ਕਰਨਾ। ਕਹਿੰਦਾ ਮੈਂ ਕਿਹਾ ਵੀ ਠੀਕ ਆ, ਕੋਈ ਗੱਲ ਨਹੀਂ। ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ, ਅਗਲੇ ਦਿਨ ਕਹਿੰਦਾ ਮੇਰੇ ਸੱਸ ਸਹੁਰਾ ਗੱਡੀ ਲੈ ਕੇ ਆ ਜਾਂਦੇ ਆ, ਆ ਕੇ ਮੈਨੂੰ ਕਹਿੰਦੇ ਪੁੱਤ ਐਂ ਕਰ ਕੱਪੜੇ ਪਾ, ਤੂੰ ਤਿਆਰ ਹੋ, ਆਪਾਂ ਫਲਾਣੇ ਬਾਬੇ ਦੇ ਡੇਰੇ ਜਾਣਾ, ਮੱਥਾ ਟੇਕ ਕੇ ਆਉਣਾ, ਸੁੱਖਣਾ ਲਾਉਣੀਆਂ ਨੇ ਆਪਾਂ। ਕਹਿੰਦਾ ਮੇਰੀ ਘਰ ਵਾਲੀ ਵੀ ਤਿਆਰ ਹੋ ਜਾਂਦੀ ਆ, ਮੈਂ ਵੀ ਤਿਆਰ ਹੋ ਜਾਂਦਾ। ਕਹਿੰਦਾ ਕਦੇ ਤਾਂ ਫਲਾਣੇ ਪਖੰਡੀ ਸਾਧ ਦੇ ਡੇਰੇ ਲੈ ਜਾ ਕਰਨ, ਕਦੇ ਉੱਥੇ ਮੇਰੇ ਤੋਂ ਮੱਥੇ ਟਿਕਾਈ ਜਾਣ, ਕਦੇ ਫਲਾਣੇ ਦੇ ਮੱਥੇ ਟਿਕਾਈ ਜਾਣ। ਕਹਿੰਦਾ ਕਰਦਿਆਂ ਕਰਾਉਂਦਿਆਂ ਕਹਿੰਦਾ ਪੂਰਾ ਹਫ਼ਤਾ ਕਹਿੰਦਾ ਲੋ- ਬਾਬਿਆਂ ਦੀ ਲੈ ਕੇ ਸਾਨੂੰ ਤੁਰੇ ਫਿਰੇ ਮੇਰੇ ਸੱਸ ਸਹੁਰਾ, ਵੀ ਸਾਡੀ ਉੱਥੇ ਸੁੱਖਣਾ ਰਹਿੰਦੀ, ਸਾਡੀ ਉੱਥੇ ਸੁੱਖਣਾ ਰਹਿੰਦੀ, ਸਾਡੀ ਉੱਥੇ ਸੁੱਖਣਾ ਰਹਿੰਦੀ ਆ। ਕਹਿੰਦਾ ਮੇਰੇ ਦਿਮਾਗ 'ਚ ਕੋਈ ਗੱਲ ਹੀ ਨਾ ਆਵੇ। ਕਹਿੰਦਾ ਮੈਂ ਹੁਣ ਬੜਾ ਖੁਸ਼ ਸੀ ਵੀ ਮੇਰੇ ਸੱਸ ਸਹੁਰੇ ਕਿੱਡੇ ਚੰਗੇ ਨੇ ਹਨਾ ਯਾਰ, ਵੀ ਮੈਨੂੰ ਮੱਥੇ ਟਿਕਾਉਂਦੇ ਫਿਰਦੇ ਨੇ, ਵੀ ਕਦੇ ਉਸ ਬਾਬੇ ਦੇ ਮੱਥਾ ਟਿਕਾ, ਕਦੇ ਉਸ ਬਾਬੇ ਦੇ ਮੱਥਾ ਟਿਕਾ। ਕਹਿੰਦਾ ਕਦੇ ਕਿਹੜੇ ਸਾਧ ਕੋਲੇ, ਕਦੇ ਕਿਹੜੇ ਬਾਬੇ ਕੋਲੇ, ਕਦੇ ਕਿਹੜੇ ਪੰਡਤ ਕੋਲੇ। ਕਹਿੰਦਾ ਉਹਨਾਂ ਨੇ ਕੋਈ ਛੱਡਿਆ ਨਹੀਂ ਯਾਰ, ਪਤਾ ਨਹੀਂ ਕਿੰਨੇ ਕੁ ਥਾਂ ਤੇ ਮੇਰੇ ਮੱਥੇ ਟਿਕਾ ਤੇ। ਕਹਿੰਦਾ ਹਫ਼ਤੇ ਬਾਅਦ ਅਸੀਂ ਘਰੇ ਆਉਂਦੇ ਆ ਤੇ ਓਨੇ ਟਾਈਮ ਨੂੰ ਕਹਿੰਦਾ ਮੇਰੇ ਪਿਓ ਨੇ ਪੈਸੇ ਦਾ ਸਾਰਾ ਜੁਗਾੜ ਕਰ ਕਰਾ ਲਿਆ। ਚਲੋ ਜੀ, ਕਹਿੰਦਾ ਸਾਡੇ ਘਰੋਂ ਕੈਸ਼ ਪੱਚੀ ਲੱਖ ਰੁਪਈਆ ਫੜ ਕੇ ਮੇਰੇ ਸੱਸ ਸਹੁਰਾ ਆਪਦੇ ਘਰੇ ਜਾ ਵੜਦੇ ਆ। ਕਹਿੰਦਾ ਉਸ ਤੋਂ ਬਾਅਦ ਅਸੀਂ ਤਿੰਨ ਕੁ ਦਿਨ ਘਰੇ ਇਕੱਲੇ ਰਹਿੰਦੇ ਆ ਤੇ ਸਾਡੇ ਕਹਿੰਦਾ ਆਪਸ 'ਚ ਦੋ ਕੁ ਵਾਰੀ ਸਾਰਾ ਕੁਝ ਹੁੰਦਾ।
ਤੇ ਉਸ ਤੋਂ ਬਾਅਦ ਕਹਿੰਦਾ ਚਲੋ ਜੀ ਮੇਰੀ ਘਰ ਵਾਲੀ ਦੀ ਮਾਸੀ ਦੀ ਕੁੜੀ ਆ ਜਾਂਦੀ ਆ, ਦੋ ਰਾਤਾਂ ਉਹ ਬੈਠੀ ਰਹਿੰਦੀ ਆ। ਮੁੜ ਕੇ ਮੇਰੀ ਘਰ ਵਾਲੀ ਕਹਿੰਦਾ ਲੈ ਕੇ ਆਪਦੇ ਨਾਨਕਿਆਂ ਦੇ ਤੁਰ ਪੈਂਦੀ ਆ ਮੈਨੂੰ, ਦੋ ਦੋ ਤਿੰਨ ਰਾਤਾਂ ਉੱਥੇ ਲੱਗ ਜਾਂਦੀਆਂ ਨੇ। ਮੁੱਕਦੀ ਗੱਲ ਇਹ ਆ ਕਹਿੰਦਾ ਵੀ ਜਿਹੜੇ ਵੀਹ ਦਿਨ ਹੁੰਦੇ ਆ ਉਹ ਕਹਿੰਦਾ ਇਦਾਂ ਹੀ ਲੰਘ ਜਾਂਦੇ ਆ। ਓਨੇ ਦਿਨਾਂ ਨੂੰ ਕਹਿੰਦਾ ਉਹਦਾ ਉਹ ਦਿਨ ਆ ਜਾਂਦਾ ਜਦੋਂ ਉਹਨੇ ਜਹਾਜ਼ ਤੇ ਚੜ੍ਹਨਾ ਹੁੰਦਾ। ਕਹਿੰਦਾ ਵਿਆਹ ਤੋਂ ਬਾਅਦ ਸਿਰਫ ਅਸੀਂ ਵੀਹ ਦਿਨ ਰਹੇ ਆ, ਵੀਹਵੇਂ ਦਿਨ ਉਹਦੀ ਫਲਾਈਟ ਸੀਗੀ। ਕਹਿੰਦਾ ਚਲੋ ਜੀ ਮੈਂ ਦਿੱਲੀ ਏਅਰਪੋਰਟ ਤੋਂ ਚੜ੍ਹਾ ਆਉਣਾ ਕੁੜੀ ਨੂੰ, ਤੇ ਮੇਰਾ ਸੱਸ ਸਹੁਰਾ ਵੀ ਨਾਲ ਜਾਂਦੇ ਆ। ਤੇ ਮੇਰੇ ਸੱਸ ਸਹੁਰਾ ਰਾਹ 'ਚ ਬੜੀਆਂ ਵਧੀਆ ਗੱਲਾਂ ਕਰਨ, ਬੜੀਆਂ ਸੋਹਣੀਆਂ ਮੈਨੂੰ ਪੁੱਤ ਪੁੱਤ ਕਰਨ। ਰਾਹ 'ਚ ਮੈਨੂੰ ਦੋ ਤਿੰਨ ਵਾਰ ਜੂਸ ਵੀ ਪਿਆਇਆ, ਵਧੀਆ ਰੋਟੀ ਰੂਟੀ ਵੀ ਖਵਾਈ। ਕਹਿੰਦਾ ਯਾਰ ਮੈਂ ਦਿਲ 'ਚ ਸੋਚਾਂ ਵੀ ਯਾਰ ਸੱਸ ਸਹੁਰਾ ਕਿੱਡਾ ਚੰਗੇ ਨੇ, ਵੀ ਬਾਹਲੇ ਇਹਦਾ ਭਗਤ ਬੰਦੇ ਟੱਕਰ ਗਏ। ਕਹਿੰਦਾ ਮੇਰੇ ਸੱਸ ਸਹੁਰਾ ਕਹਿੰਦੇ ਪੁੱਤ ਟੈਨਸ਼ਨ ਨਾ ਲਈ, ਉੱਥੇ ਮੇਰੀ ਕੁੜੀ ਦੀਆਂ ਵਾਧੂ ਸਹੇਲੀਆਂ ਨੇ, ਆਪਣੀਆਂ ਵਾਧੂ ਰਿਸ਼ਤੇਦਾਰਾਂ ਦੀਆਂ ਕੁੜੀਆਂ ਨੇ, ਉਹ ਆਪੇ ਸਾਂਭ ਲੈਣਗੀਆਂ, ਤੂੰ ਟੈਨਸ਼ਨ ਫਰੀ ਰਹੀਂ, ਤੂੰ ਬਿਲਕੁਲ ਕਿਸੇ ਗੱਲ ਦਾ ਫਿਕਰ ਹੀ ਨਾ ਕਰੀਂ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਕੀ ਹੁੰਦਾ ਵੀ ਇਹ ਚੜ੍ਹ ਜਾਂਦੀ ਹੈ ਦਿੱਲੀ ਏਅਰਪੋਰਟ ਤੋਂ, ਅਸੀਂ ਘਰੇ ਵਾਪਸ ਆ ਜਾਂਦੇ ਹਾਂ। ਤੇ ਕਹਿੰਦਾ ਵੀ ਇਹ ਉੱਥੇ ਜਾ ਕੇ ਆਪਦੀ ਸਹੇਲੀਆਂ ਕੋਲ ਰਹਿਣ ਲੱਗ ਜਾਂਦੀ ਹੈ। ਤੇ ਕਹਿੰਦਾ ਬੜੀ ਸੋਹਣੀ ਫੋਨ ਤੇ ਗੱਲਬਾਤ ਕਰਿਆ ਕਰੇ, ਮੇਰੇ ਨਾਲ ਵੀ ਫੋਨ ਤੇ ਗੱਲਬਾਤ ਕਰਿਆ ਕਰੇ, ਮੇਰੇ ਮਾਂ ਪਿਓ ਨਾਲ ਵੀ ਗੱਲਬਾਤ ਕਰਿਆ ਕਰੇ। ਕਹਿੰਦਾ ਮੇਰਾ ਬਰਥਡੇ ਆਉਣ ਵਾਲਾ ਸੀ, ਮੈਨੂੰ ਕਹਿੰਦੀ ਤੈਨੂੰ ਮੈਂ ਬਰਥਡੇ ਤੇ ਆਈਫੋਨ ਭੇਜੂੰਗੀ, ਪਾਪਾ ਦੱਸੋ ਤੁਸੀਂ ਕੀ ਲੈਣਾ। ਮੇਰੀ ਮਾਂ ਨੂੰ ਕਿ ਮੰਮਾ ਤੁਹਾਡੇ ਲਈ ਕੀ ਭੇਜਾਂ। ਕਹਿੰਦਾ ਯਾਰ ਅਸੀਂ ਆਖੀਏ ਯਾਰ ਆਹ ਤਾਂ ਨੂੰਹ ਹੀ ਬਾਹਲੀ ਚੰਗੀ ਟੱਕਰ ਗਈ। ਕਹਿੰਦਾ ਮੈਂ ਰੱਬ ਅੱਗੇ ਹੱਥ ਜੋੜਾਂ ਵੀ ਹੇ ਰੱਬਾ ਇਹੋ ਜਿਹੀ ਘਰ ਵਾਲੀ ਸਭ ਨੂੰ ਦਈਂ। ਕਹਿੰਦਾ ਉਹਨੇ ਦੋ ਢਾਈ ਮਹੀਨੇ ਗੱਲ ਕੀਤੀ ਬਹੁਤ ਸੋਹਣੀ। ਕਹਿੰਦਾ ਉਸ ਤੋਂ ਬਾਅਦ ਉਹਨੇ ਗੱਲ ਘੱਟ ਕਰਨੀ ਸ਼ੁਰੂ ਕਰਤੀ। ਕਦੇ ਕਹਿ ਦਿਆ ਕਰੇ ਮੇਰੇ ਢਿੱਡ 'ਚ ਦਰਦ ਹੁੰਦੀ ਆ, ਕਦੇ ਕਹਿ ਦਿਆ ਕਰੇ ਮੇਰੇ ਲੱਤਾਂ ਦੁਖਦੀਆਂ ਨੇ, ਕਦੇ ਕਹਿ ਦਿਆ ਕਰੇ ਮੇਰੇ ਤੇ ਕੰਮ ਦਾ ਡਿਪਰੈਸ਼ਨ ਆ, ਕਦੇ ਕਹਿ ਦਿਆ ਕਰੇ ਮੇਰੇ ਤੇ ਪੜ੍ਹਾਈ ਦਾ ਪ੍ਰੈਸ਼ਰ ਆ। ਕਹਿੰਦਾ ਵੰਨ ਸਵੰਨੇ ਬਹਾਨੇ ਲਾ ਲਾ ਕੇ ਉਹਨੇ ਛੇ ਮਹੀਨੇ ਟਪਾਏ ਤੇ ਛੇ ਮਹੀਨਿਆਂ ਦਾ ਕਹਿੰਦਾ ਮੈਨੂੰ ਚੱਕ ਕੇ ਉਹਨੇ ਬਲੌਕ ਮਾਰਤਾ। ਕਹਿੰਦਾ ਭਰਾਵਾ ਜਦੋਂ ਮੈਨੂੰ ਬਲੌਕ ਮਾਰਤਾ, ਕਹਿੰਦਾ ਭਰਾਵਾ ਮੇਰਾ ਰੰਗ ਉੱਡ ਗਿਆ ਵੀ ਆਹ ਕੀ ਬਣ ਗਿਆ। ਕਹਿੰਦਾ ਮੈਂ ਨਾਲ ਦੀ ਨਾਲ ਕਿਸੇ ਹੋਰ ਯਾਰ ਮਿੱਤਰ ਦਾ ਫੋਨ ਮੰਗਿਆ, ਉਹ ਤੋਂ ਮੈਸੇਜ ਕੀਤਾ, ਉੱਥੋਂ ਵੀ ਬਲੌਕ ਕਰਤਾ। ਕਹਿੰਦਾ ਘੱਟੋ ਘੱਟ ਮੈਂ ਪੰਜ ਛੇ ਨੰਬਰ ਲਏ, ਉਹਨੇ ਬਸ ਮੈਸੇਜ ਦੇ ਕੇ ਸਾਰੇ ਬਲੌਕ ਮਾਰਤੇ। ਕਹਿੰਦਾ ਭਰਾ ਮੈਂ ਬਹੁਤ ਜ਼ਿਆਦਾ ਦਾਰੂ ਪੀਣ ਲੱਗ ਗਿਆ, ਮੈਂ ਮੋਟਰ ਤੇ ਬਹਿ ਕੇ ਇਕੱਲਾ ਰੋਇਆ ਕਰਾਂ, ਮੈਂ ਰਾਤ ਨੂੰ ਗਿਆਰਾਂ ਬਾਰਾਂ ਬਾਰਾਂ ਵਜੇ ਘਰੇ ਆਇਆ ਕਰਾਂ। ਮੇਰੇ ਮਾਂ ਪਿਓ ਕਹਿੰਦੇ ਪੁੱਤ ਤੈਨੂੰ ਕੀ ਹੋ ਗਿਆ? ਕਹਿੰਦਾ ਮੈਂ ਕਿਸੇ ਨੂੰ ਕੁਛ ਨਾ ਦੱਸਿਆ ਕਰਾਂ। ਕਹਿੰਦਾ ਕਦੇ ਤਾਂ ਮੇਰਾ ਜੀ ਕਰਿਆ ਕਰੇ ਮੈਂ ਸਪਰੇਅ ਪੀ ਲਾਂ, ਕਹਿੰਦਾ ਕਦੇ ਮੇਰਾ ਜੀ ਕਰਿਆ ਕਰੇ ਵੀ ਮੈਂ ਫਾਹ ਲੈ ਕੇ ਮਰ ਜਾਂ, ਕਦੇ ਜੀ ਕਰਿਆ ਕਰੇ ਵੀ ਲਾਈਟ ਨੂੰ ਹੱਥ ਲਾ ਲਾਂ। ਕਹਿੰਦਾ ਬਈ ਮੈਂ ਦਸ ਪੰਦਰਾਂ ਦਿਨ ਬੜੇ ਔਖੇ ਕੱਟੇ। ਤੇ ਕਹਿੰਦਾ ਉਸ ਤੋਂ ਬਾਅਦ ਮੈਨੂੰ ਕੋਈ ਯਾਰ ਮਿੱਤਰ ਟੱਕਰਦਾ, ਉਹ ਕਹਿੰਦਾ ਯਾਰ ਤੂੰ ਹਾਲ ਕੀ ਬਣਾਇਆ, ਤੈਨੂੰ ਚੱਕਰ ਕੀ ਆ? ਕਹਿੰਦਾ ਮੈਂ ਉਹਨੂੰ ਸਾਰੀ ਗੱਲ ਦੱਸੀ ਵੀ ਯਾਰ ਆਹ ਗੱਲ ਹੋ ਗਈ, ਮੇਰੇ ਨਾਲ ਧੋਖਾ ਹੋ ਗਿਆ। ਕਹਿੰਦਾ ਮੇਰਾ ਯਾਰ ਦੋਸਤ ਕਹਿੰਦਾ ਵੀ ਤੇਰੇ ਮਾਂ ਪਿਓ ਨੂੰ ਪਤਾ, ਤੇਰੇ ਘਰਦਿਆਂ ਨੂੰ ਪਤਾ? ਕਹਿੰਦਾ ਮੈਂ ਉਹਨੂੰ ਕਿਹਾ ਵੀ ਕਿਸੇ ਨੂੰ ਨਹੀਂ ਪਤਾ, ਇਕੱਲਾ ਮੈਨੂੰ ਪਤਾ ਯਾਰ, ਮੇਰਾ ਤਾਂ ਮਰਨ ਨੂੰ ਜੀ ਕਰੀ ਜਾਂਦਾ। ਕਹਿੰਦਾ ਮੇਰੇ ਯਾਰ ਦੋਸਤ ਨੇ ਕਹਿ ਕਵਾਏ ਕਿਹਾ ਵੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਵੀ ਕੋਈ ਨਹੀਂ, ਮਰਦਾਂ ਨਾਲ ਹੀ ਇਹ ਗੱਲਾਂ ਹੁੰਦੀਆਂ ਨੇ, ਦੁਨੀਆ ਤੇ ਬੜਾ ਕੁਝ ਹੁੰਦਾ, ਵੀ ਤੂੰ ਆਪਦੇ ਮਾਂ ਪਿਓ ਨੂੰ ਦੱਸ ਤੇ ਗੱਲਾਂ 'ਚ ਹੀ ਗੱਲ ਦਾ ਹੱਲ ਨਿਕਲਦਾ ਹੁੰਦਾ, ਵੀ ਆਪਾਂ ਬਹਿ ਕੇ ਗੱਲ ਕਰਦੇ ਆਂ। ਕਹਿੰਦਾ ਚਲੋ ਜੀ ਮੈਂ ਆਪਦੇ ਯਾਰ ਮਿੱਤਰ ਦੀ ਗੱਲ ਮੰਨ ਕੇ ਆਪਦੇ ਮਾਂ ਪਿਓ ਨੂੰ ਦੱਸਿਆ। ਕਹਿੰਦਾ ਮੇਰੀ ਮਾਂ ਵੀ ਉੱਚੀ ਉੱਚੀ ਰੋਣ ਲੱਗ ਗਈ, ਮੇਰਾ ਪਿਓ ਵੀ ਰੋਣ ਲੱਗ ਗਿਆ ਵੀ ਆਪਾਂ ਤਾਂ ਪੱਟੇ ਗਏ, ਵੀ ਆਪਾਂ ਤਾਂ ਪੱਚੀ ਲੱਖ ਰੁਪਏ ਉਹਨਾਂ ਨੂੰ ਦੇ ਚੁੱਕੇ ਹਾਂ, ਜੇ ਕੁੜੀ ਤੈਨੂੰ ਬਲੌਕ ਕਰ ਗਈ ਤੇ ਆਪਾਂ ਕੈਨੇਡਾ ਸਵਾਹ ਜਾਵਾਂਗੇ। ਕਹਿੰਦਾ ਚਲੋ ਜੀ ਮੇਰੇ ਪਿਓ ਨੇ ਮੇਰੇ ਸਹੁਰੇ ਨੂੰ ਫੋਨ ਲਾਇਆ। ਕਹਿੰਦਾ ਅੱਗੋਂ ਮੇਰਾ ਸਹੁਰਾ ਸਾਫ਼ ਹੀ ਮੁੱਕਰ ਗਿਆ। ਮੇਰਾ ਸਹੁਰਾ ਕਹਿੰਦਾ ਵੀ ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂਗਾ। ਕਹਿੰਦਾ ਮੇਰੀ ਸੱਸ ਨੇ ਨਾ ਪੈਰਾਂ ਤੇ ਪਾਣੀ ਪੈਣ ਦੇਵੇ, ਨਾ ਮੇਰਾ ਸਾਲਾ ਪੈਰਾਂ ਤੇ ਪਾਣੀ ਪੈਣ ਦੇਵੇ। ਕਹਿੰਦਾ ਉਹ ਸਾਫ਼ ਹੀ ਮੁੱਕਰ ਗਏ ਵੀ ਭਾਈ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ। ਕਹਿੰਦਾ ਫਿਰ ਅਸੀਂ ਆਖਿਆ ਵੀ ਜੇ ਤੁਹਾਨੂੰ ਪਤਾ ਨਹੀਂ ਤੁਸੀਂ ਇਹਦੀ ਕੁੜੀ ਨੂੰ ਪੁੱਛੋ। ਕਹਿੰਦੇ ਕੋਈ ਨਹੀਂ ਅੱਜ ਪੁੱਛਦੇ ਹਾਂ, ਕੱਲ੍ਹ ਪੁੱਛਦੇ ਹਾਂ, ਅੱਜ ਪੁੱਛਦੇ ਹਾਂ, ਕੱਲ੍ਹ ਪੁੱਛਦੇ ਹਾਂ। ਕਹਿੰਦਾ ਵੀ ਐਂ ਕਰਦਿਆਂ ਕਰਦਿਆਂ ਮਹੀਨਾ ਡੇਢ ਮਹੀਨਾ ਉਹਨਾਂ ਨੇ ਐਂ ਟਪਾ ਤਾ। ਕਹਿੰਦਾ ਵੀ ਉਸ ਤੋਂ ਬਾਅਦ ਕੀ ਹੁੰਦਾ, ਕਹਿੰਦਾ ਮੈਂ ਤੇ ਮੇਰੀ ਮਾਂ ਤੇ ਮੇਰਾ ਪਿਓ, ਕਹਿੰਦਾ ਅਸੀਂ ਤਿੰਨੇ ਜਣੇ ਆਪਦੇ ਸਹੁਰਿਆਂ ਦੇ ਘਰੇ ਜਾਂਦੇ ਹਾਂ ਤੇ ਜਦੋਂ ਉੱਥੇ ਜਾਂਦੇ ਹਾਂ ਤੇ ਕਹਿੰਦਾ ਉੱਥੇ ਜਾ ਕੇ ਮੇਰੀ ਸੱਸ ਨੇ ਨਵੀਂ ਗੱਲ ਉੱਥੇ ਸਾਡੇ ਸਾਹਮਣੇ ਖੋਲ੍ਹਤੀ। ਕਹਿੰਦਾ ਉੱਥੇ ਹੀ ਮੈਂ ਬੈਠਾ, ਉੱਥੇ ਹੀ ਮੇਰਾ ਪਿਓ ਬੈਠਾ ਤੇ ਉੱਥੇ ਮੇਰੀ ਮਾਂ ਬੈਠੀ ਹੈ ਤੇ ਕਹਿੰਦਾ ਮੇਰੀ ਸੱਸ ਮੇਰੀ ਮਾਂ ਨੂੰ ਕਹਿੰਦੀ ਆ ਕਿ ਮੇਰੀ ਧੀ ਨੇ ਇਹ ਕਿਹਾ ਕਿ ਮੁੰਡੇ ਦੇ ਪੱਲੇ ਕੁਛ ਨਹੀਂ ਹੈਗਾ, ਨਾ ਇਹ ਸੁਹਾਗ ਰਾਤ ਨੂੰ ਨੇੜੇ ਆਇਆ, ਨਾ ਇਹਨੇ ਮੈਨੂੰ ਟੱਚ ਕੀਤਾ, ਵੀ ਤਾਂ ਦੂਰ ਹੋ ਕੇ ਮੇਰੇ ਤੋਂ ਸੌਂਦਾ ਰਿਹਾ। ਕਹਿੰਦਾ ਭਰਾਵਾ ਹੁਣ ਮੇਰੇ ਮੂੰਹ ਤੋਂ ਤੇ ਮੱਖੀ ਨਾ ਉੱਡੇ ਵੀ ਮੇਰੀ ਮਾਂ ਨੂੰ ਮੇਰੀ ਸੱਸ ਗੱਲਾਂ ਕਹੀ। ਕਹਿੰਦਾ ਮੇਰੀ ਸੱਸ ਤਾਂ ਜਮਾਂ ਭੋਰਾ ਵੀ ਸ਼ਰਮ ਨਾ ਕਰੇ, ਉਹ ਤਾਂ ਐਂ ਬੋਲੇ ਵੀ ਜਿਵੇਂ ਕੋਈ ਸ਼ਰਮ ਹੈ ਹੀ ਨਹੀਂ ਜਹਾਨ ਦੀ ਕਿਸੇ ਤਰੀਕੇ ਦੀ। ਕਹਿੰਦਾ ਭਰਾਵਾ ਮੇਰੇ ਮੂੰਹ ਤੋਂ ਨਾ ਮੱਖੀ ਉੱਡੇ ਵੀ ਯਾਰ ਮੇਰੀ ਮਾਂ ਨੂੰ ਕਹੀ ਜਾਂਦੀ ਆ। ਹੁਣ ਆਪਾਂ ਇਹ ਗੱਲ ਸਮਝ ਸਕਦੇ ਹਾਂ ਵੀ ਜਦੋਂ ਮਾਂ ਪਿਓ ਦੇ ਸਾਹਮਣੇ ਇਹੋ ਜਿਹੀ ਕੋਈ ਗੱਲ ਕਰਦਾ ਹੋਵੇ ਬੰਦਾ, ਵੈਸੇ ਸ਼ਰਮ ਨਾਲ ਪਾਣੀ ਪਾਣੀ ਹੋ ਜਾਂਦਾ। ਕਹਿੰਦਾ ਮੇਰੀ ਸੱਸ ਮੇਰੀ ਮਾਂ ਨੂੰ ਕਹੀ ਜਾਵੇ, ਮੇਰੀ ਮਾਂ ਮੇਰੇ ਮੂੰਹ ਵੱਲ ਦੇਖੇ, ਕਹਿੰਦਾ ਮੈਂ ਨੀਵੀਆਂ ਪਾਵਾਂ। ਕਹਿੰਦਾ ਹੁਣ ਕਿਤੇ ਨਾ ਕਿਤੇ ਮੇਰੀ ਮਾਂ ਦੇ ਦਿਲ 'ਚ ਵੀ ਗੱਲ ਜਾ ਵੜੀ ਵੀ ਨੀਵੀਆਂ ਪਾਉਂਦਾ ਵੀ ਕੋਈ ਗੱਲ ਹੈਗੀ ਆ। ਕਹਿੰਦਾ ਹੁਣ ਮੈਂ ਤਾਂ ਨੀਵੀਆਂ ਤਾਂ ਪਾਉਂਦਾ ਸੀਗਾ ਕਿ ਬੰਦੇ ਨੂੰ ਮਾਂ ਪਿਓ ਦੀ ਯਾਰ ਸ਼ਰਮ ਹੁੰਦੀ ਆ। ਕਹਿੰਦਾ ਚਲੋ ਜੀ ਅਸੀਂ ਉੱਥੋਂ ਸੁਣ ਸੁਣਾ ਕੇ ਸਾਰੀਆਂ ਗੱਲਾਂ ਘਰੇ ਆ ਗਏ। ਘਰੇ ਆ ਕੇ ਮੇਰਾ ਪਿਓ ਕਹਿੰਦਾ ਵੀ ਭਾਈ ਸਹੀ ਗੱਲ ਦੱਸ। ਕਹਿੰਦਾ ਮੈਂ ਆਪਦੇ ਡੈਡੀ ਨੂੰ ਕਿਹਾ ਵੀ ਡੈਡੀ ਗੱਲ ਇੱਦਾਂ ਵੀ ਹਫ਼ਤਾ ਤਾਂ ਮੈਨੂੰ ਮੱਥਾ ਟਿਕਾਉਂਦੇ ਫਿਰੇ ਆ, ਕਦੀ ਫਲਾਣੇ ਸਾਧ ਦੇ ਮੱਥਾ ਟੇਕ ਲਾ, ਕਦੀ ਫਲਾਣੇ ਬਾਬੇ ਦੇ ਮੱਥਾ ਟੇਕ ਲਾ, ਕਦੀ ਫਲਾਣੇ ਦੇ ਮੱਥਾ ਟੇਕ ਲਾ। ਦੋ ਤਿੰਨ ਦਿਨ ਅਸੀਂ ਇਕੱਠੇ ਰਹੇ ਆ। ਕਦੇ ਕਹਿੰਦੀ ਮੇਰੇ ਢਿੱਡ 'ਚ ਪੀੜ ਹੁੰਦੀ, ਕਦੇ ਮੇਰੀ ਲੱਤ ਪੀੜ ਹੁੰਦੀ ਆ। ਵੀ ਸਾਡੇ 'ਚ ਦੋ ਵਾਰੀ ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਮਾਸੀ ਦੀ ਕੁੜੀ ਆ ਗਈ, ਫਿਰ ਨਾਨਕੇ ਲੈ ਗਈ, ਉਹਨੇ ਟਾਈਮ ਨੂੰ ਫਲੈਟ ਦਾ ਟਾਈਮ ਆ ਗਿਆ। ਵੀਹ ਦਿਨ ਤਾਂ ਉਸੇ ਕੰਮਾਂ 'ਚ ਹੀ ਉਲਝੇ ਰਹੇ ਆ ਵੀ ਕਰਨਾ ਕਰਾਉਣਾ ਕੀ ਸੀਗਾ, ਵੀ ਦੋ ਵਾਰੀ ਸਾਰਾ ਕੁਝ ਹੋਇਆ ਹਵਾਇਆ, ਵੀ ਐਵੇਂ ਉਹ ਭਕਾਈ ਮਾਰਦੇ ਆ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਮੇਰਾ ਸਹੁਰਾ ਕਹਿੰਦਾ ਵੀ ਕੋਈ ਗੱਲ ਨਹੀਂ, ਅਸੀਂ ਆਪਦੀ ਕੁੜੀ ਨੂੰ ਪੁੱਛਦੇ ਹਾਂ। ਕਹਿੰਦਾ ਵੀ ਐਂ ਕਰਦੇ ਕਰੋ ਦੋ ਤਿੰਨ ਮਹੀਨਿਆਂ ਨੇ ਹੋਰ ਟਪਾ ਤੇ। ਕਹਿੰਦਾ ਭਰਾਵਾ ਮੈਨੂੰ ਬਹੁਤ ਗੁੱਸਾ ਤੇ ਮੇਰੇ ਪੈਗ ਪੁੱਗ ਲੱਗੇ, ਮੈਂ ਆਪਦੇ ਸਹੁਰੇ ਨੂੰ ਫੋਨ ਲਾ ਲਿਆ। ਕਹਿੰਦਾ ਮੈਂ ਸਹੁਰੇ ਨੂੰ ਫੋਨ ਲਾ ਕੇ ਕਹਿੰਦਾ ਹੁਣ ਪੈਗ ਲੱਗੇ ਸੀ, ਕਹਿੰਦਾ ਮਾੜਾ ਮੋਟਾ ਗੁੱਸਾ ਆ ਗਿਆ, ਮੈਂ ਗਲਤ ਮਲਤ ਬੋਲਤਾ। ਕਹਿੰਦਾ ਅੱਗੋਂ ਮੇਰੇ ਸਹੁਰੇ ਨੇ ਵੀ ਗਾਲਾਂ ਕੱਢਤੀਆਂ ਵੀ ਜਿਹੜਾ ਕੁਝ ਹੁੰਦਾ ਕਰ ਲਓ, ਵੀ ਤੂੰ ਤਾਂ ਹੈਗੀ ਨਸ਼ੇੜੀ ਆ, ਤੂੰ ਦਾਰੂ ਦਾ ਪਿਆਕੜ ਆ, ਤੇਰੇ ਪੱਲੇ ਕੱਖ ਨਹੀਂ, ਤੂੰ ਡੈਡ ਆ। ਕਹਿੰਦਾ ਮੈਂ ਆਪਦੇ ਸਹੁਰੇ ਨੂੰ ਪੀਤੀ 'ਚ ਸਿੱਧਾ ਕਹਿ ਤਾ ਵੀ ਗੱਲ ਸੁਣ ਲੈ ਮੇਰੀ, ਵੀ ਮੈਨੂੰ ਜਿੱਥੇ ਮਰਜ਼ੀ ਚੈੱਕ ਕਰਾ ਲਾ, ਠੀਕ ਹੈ, ਜੇ ਮੇਰੇ 'ਚ ਇੰਨੀ ਵੀ ਕਮੀ ਹੋਈ ਨਾ ਤੇ ਮੈਂ ਸਾਰੀ ਉਮਰ ਤੈਨੂੰ ਮੂੰਹ ਨਹੀਂ ਦਿਖਾਉਂਦਾ। ਕਹਿੰਦਾ ਮੇਰਾ ਸਹੁਰਾ ਕਹਿੰਦਾ ਯਾਰ ਤੈਨੂੰ ਕੀ ਚੈੱਕ ਕਰਾਉਣਾ ਹੈ, ਵੀ ਜੋ ਸਾਡੀ ਕੁੜੀ ਕਹਿੰਦੀ ਤੇਰੇ ਪੱਲੇ ਕੱਖ ਨਹੀਂ, ਸਾਡੇ ਲਈ ਕਹਿੰਦਾ ਤੂੰ ਜ਼ੀਰੋ ਆ। ਕਹਿੰਦਾ ਬਾਈ ਉਹਦਾ ਪਿਓ ਵੀ ਜਮਾਂ ਸ਼ਰਮ ਨਾ ਕਰੇ, ਗੱਲ ਕਹਿਣ ਲੱਗਾ ਵੀ ਮੇਰੀ ਕੁੜੀ ਕਹਿੰਦੀ ਤੂੰ ਡੈਡ ਆ। ਕਹਿੰਦਾ ਯਾਰ ਐਡੀ ਸ਼ਰਮ ਆਵੇ ਮੈਨੂੰ ਉਹਦੇ ਮੂੰਹੋਂ ਸੁਣ ਕੇ ਵੀ ਯਾਰ ਇਹ ਇਹ ਕਿਹੋ ਜਿਹਾ ਪਿਓ ਜਿਹੜਾ ਆਪਦੀ ਧੀ ਦੀ ਗੱਲ ਐਂ ਕਰੀ ਜਾਂਦਾ। ਕਹਿੰਦਾ ਚਲੋ ਜੀ ਉਹ ਸਾਡੇ ਰਿਸ਼ਤੇ 'ਚ ਵੀ ਗੱਲਾਂ ਉੱਡ ਗਈਆਂ ਵੀ ਇਹਦੀ ਘਰ ਵਾਲੀ ਨੂੰ ਤਾਂ ਛੱਡ ਗਈ ਵੀ ਇਹਦੇ ਪੱਲੇ ਕੁਛ ਨਹੀਂ, ਪੱਲੇ ਕੁਛ ਨਹੀਂ। ਕਹਿੰਦਾ ਉਸ ਤੋਂ ਬਾਅਦ ਮੈਂ ਆਪਦੇ ਸਹੁਰੇ ਨੂੰ ਕਿਹਾ ਵੀ ਦੇਖੋ ਤੁਹਾਡੀ ਕੁੜੀ ਨੇ ਸਾਡੇ ਨਾਲ ਨਹੀਂ ਰਹਿਣਾ, ਕੋਈ ਗੱਲ ਨਹੀਂ, ਵੀ ਸਾਡਾ ਪੱਚੀ ਲੱਖ ਰੁਪਏ ਸਾਨੂੰ ਮੋੜ ਦਿਓ। ਕਹਿੰਦਾ ਉਸ ਤੋਂ ਬਾਅਦ ਮੇਰੇ ਸਹੁਰੇ ਨੇ ਫਿਰ ਲਾਰੇ ਲਾਉਣੇ ਸ਼ੁਰੂ ਕੀਤੇ, ਲਾਰੇ ਲੂ ਲਾ ਕੇ ਮਹੀਨੇ ਦੋ ਮਹੀਨੇ ਫਿਰ ਟਪਾਏ। ਕਹਿੰਦਾ ਉਸ ਤੋਂ ਬਾਅਦ ਮੇਰਾ ਸਹੁਰਾ ਅੱਗੋਂ ਕਹਿੰਦਾ ਸਾਨੂੰ ਸਿੱਧਾ ਹੋ ਗਿਆ ਵੀ ਅਸੀਂ ਤੁਹਾਡੇ ਤੋਂ ਕੋਈ ਪੈਸਾ ਨਹੀਂ ਲਿਆ, ਅਸੀਂ ਤੁਹਾਡਾ ਕੋਈ ਪੈਸਾ ਦੇਣਾ ਨਹੀਂ, ਜਿੱਥੇ ਤੁਹਾਡਾ ਜ਼ੋਰ ਲੱਗਦਾ ਲਾ ਲਓ। ਕਹਿੰਦਾ ਭਰਾਵਾ ਅਸੀਂ ਥਾਣੇ ਗਏ, ਥਾਣੇ ਵਾਲੇ ਕਹਿੰਦੇ ਵੀ ਪ੍ਰੂਫ ਲਿਆਓ, ਤੁਹਾਡੇ ਕੋਲ ਪ੍ਰੂਫ ਕੀ ਹੈ। ਕਹਿੰਦਾ ਹੁਣ ਪ੍ਰੂਫ ਸਾਡੇ ਕੋਲ ਕੀ ਹੋਣਾ ਸੀਗਾ, ਅਸੀਂ ਦਿੱਤੇ ਪੱਚੀ ਲੱਖ ਕੈਸ਼ ਸੀਗਾ, ਨਾ ਕੋਈ ਬੈਂਕ ਰਾਹੀਂ ਚੈੱਕ ਦਿੱਤਾ, ਨਾ ਕੋਈ ਟਰਾਂਸਫਰ ਕੀਤੀ, ਸਿੱਧਾ ਕੈਸ਼, ਤੁਹਾਡੇ ਕੋਲ ਸਬੂਤ ਕੋਈ ਨਹੀਂ ਸੀਗਾ। ਕਹਿੰਦਾ ਨਾ ਤਾਂ ਹੁਣ ਮੇਰੇ ਕਿਸੇ ਡਾਕੂਮੈਂਟ ਤੇ ਕੁੜੀ ਦਾ ਨਾਂ ਚੜਿਆ ਸੀਗਾ, ਨਾ ਕੁੜੀ ਦੇ ਡਾਕੂਮੈਂਟ ਤੇ ਕੋਈ ਮੇਰਾ ਨਾਂ ਚੜਿਆ ਸੀਗਾ। ਕਹਿੰਦਾ ਸਾਨੂੰ ਤਾਂ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਸੀਗਾ। ਕਹਿੰਦਾ ਜਦੋਂ ਥਾਣੇ ਜਾਣ ਲੱਗੇ, ਕਹਿੰਦਾ ਜਦੋਂ ਵਕੀਲਾਂ ਨੂੰ ਮਿਲਣ ਲੱਗੇ, ਸਾਨੂੰ ਉਦੋਂ ਪਤਾ ਲੱਗਿਆ ਵੀ ਇਹ ਤਾਂ ਕੰਮ ਕਸੂਤਾ ਹੋ ਗਿਆ, ਵੀ ਇਹ ਤਾਂ ਹੀ ਤਾਂ ਥਾਂ ਥਾਂ ਤੇ ਮੱਥੇ ਟਿਕਾਉਂਦੇ ਫਿਰੇ ਆ, ਵੀ ਸਾਨੂੰ ਉਲਝਾਈ ਰੱਖਿਆ ਇਹਨਾਂ ਨੇ, ਵੀ ਕੋਈ ਇਹਨਾਂ ਨੂੰ ਦੱਸੇ ਨਾ ਵੀ ਤੁਸੀਂ ਨਹੁੰ ਆਪਦੀ ਦਾ ਆਧਾਰ ਕਾਰਡ ਤੇ ਆਪਦਾ ਨਾਂ ਚੜਾ ਲਓ ਜਾਂ ਮੁੰਡੇ ਦੇ ਆਧਾਰ ਕਾਰਡ ਤੇ ਕੁੜੀ ਦਾ ਨਾਂ ਚੜਾ ਦਿਓ। ਕਹਿੰਦਾ ਇੱਥੋਂ ਤੱਕ ਗਏ ਸੀ ਤਾਂ ਭਰਾਵਾ ਮੈਰਿਜ ਵੀ ਕਹਿੰਦਾ ਰਜਿਸਟਰਡ ਨਹੀਂ ਕਰਾਈ, ਕਿਉਂਕਿ ਕਹਿੰਦਾ ਮੇਰੇ ਸਹੁਰੇ ਮੇਰੇ ਨਾਲ ਇੰਨੇ ਕੁ ਮਿੱਠੇ ਹੋ ਕੇ ਰਹਿੰਦੇ ਸੀਗੇ ਵੀ ਸਾਡਾ ਧਿਆਨ ਹੀ ਕਹਿੰਦਾ ਉਸ ਪਾਸੇ ਨਹੀਂ ਗਿਆ। ਸਾਨੂੰ ਕਹਿੰਦਾ ਸਾਰੇ ਕਮਲੇ ਟੱਬਰ ਨੂੰ ਇਹੀ ਚਾਅ ਚੜਿਆ ਰਿਹਾ ਵੀ ਬੱਸ ਕੁੜੀ ਕੈਨੇਡਾ ਵਾਲੀ ਮਿਲ ਗਈ, ਅਸੀਂ ਹੁਣ ਸਾਰਾ ਟੱਬਰ ਕੈਨੇਡਾ ਪਹੁੰਚ ਜਾਂਗੇ। ਕਹਿੰਦਾ ਹੁਣ ਵਕੀਲ ਕਹਿੰਦੇ ਵੀ ਤੁਹਾਡੇ ਕੋਲ ਕੋਈ ਪ੍ਰੂਫ ਹੀ ਨਹੀਂ ਹੈਗਾ, ਤੁਹਾਡਾ ਕਾਹਦਾ ਕੇਸ ਲਾਈਏ? ਤੇ ਕਹਿੰਦਾ ਜੇ ਥਾਣੇ ਜਾਇਆ ਕਰੀਏ, ਥਾਣੇ ਵਾਲੇ ਵੀ ਗੱਲਾਂ ਬਾਤਾਂ ਕਰਕੇ ਮੋੜ ਦਿਆ ਕਰਨਾ। ਕਹਿੰਦਾ ਉਹਨਾਂ ਦੇ ਦੋ ਚਾਰ ਰਿਸ਼ਤੇਦਾਰ ਹੈਗੇ ਆ ਜਿਨ੍ਹਾਂ ਦੇ ਮੁਲਾਜ਼ਮ ਮੁਲੂਜ਼ਮ ਲੱਗੇ ਆ। ਕਹਿੰਦਾ ਭਰਾਵਾ ਉਹਨਾਂ ਨੇ ਕੋਈ ਆਪਦੇ ਪ੍ਰੈਸ਼ਰ ਪ੍ਰੂਸ਼ਰ ਪਾ ਲਏ, ਕਹਿੰਦਾ ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ। ਕਹਿੰਦਾ ਚਲੋ ਜੀ ਅਸੀਂ ਘਰੇ ਟਿਕ ਕੇ ਬਹਿ ਗਏ। ਕਹਿੰਦਾ ਕਹਿੰਦਾ ਮੈਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਹੋ ਗਿਆ, ਮੈਂ ਡਿਪਰੈਸ਼ਨ ਦਵਾਈ ਖਾਣ ਲੱਗ ਗਿਆ, ਨਾਲ ਕਹਿੰਦਾ ਪੈਗ ਪੁੱਗ ਵੀ ਲਾਉਣ ਲੱਗ ਗਿਆ ਭਰਾਵਾ। ਕਹਿੰਦਾ ਕੰਡੀਸ਼ਨ ਬਹੁਤ ਮਾੜੀ ਹੋ ਗਈ ਸਾਡੇ ਘਰ ਦੀ। ਕਹਿੰਦਾ ਫਿਰ ਦੋ ਸਾਲਾਂ ਬਾਅਦ ਮੇਰੇ ਮਾਮੇ ਦੇ ਮੁੰਡੇ ਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਉਹ ਕਿਸੇ ਕਾਲੇ ਦੇ ਨਾਲ ਰਹਿ ਰਹੀ ਆ ਉੱਥੇ। ਉਹ ਵੀ ਕਹਿੰਦਾ ਕਿਸੇ ਗਰੋਸਰੀ ਸਟੋਰ ਦੇ ਵਿੱਚ ਉਹਨੇ ਦੇਖ ਲਿਆ ਤੇ ਕਹਿੰਦਾ ਉਹਨੇ ਮੈਨੂੰ ਫੋਨ ਕੀਤਾ, ਉਹਦੀ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਮੈਨੂੰ ਪਾਈ। ਕਹਿੰਦਾ ਜਦੋਂ ਭਰਾਵਾ ਮੈਂ ਵੀਡੀਓ ਦੇਖੀ, ਕਹਿੰਦਾ ਮੇਰੀ ਧਾਰ ਨਿਕਲ ਗਈ ਯਾਰ ਵੀ ਆਹ ਕੀ ਹਨਾ, ਵੀ ਜਿਹਦੇ ਤੇ ਐਡਾ ਯਕੀਨ ਕੀਤਾ ਵੀ ਉਹ ਤਾਂ ਕਾਲੇ ਨਾਲ ਤੁਰੀ ਫਿਰਦੀ ਆ। ਕਹਿੰਦਾ ਐਡਾ ਢਿੱਡ ਕੱਢੀ ਫਿਰੇ ਵੀ ਜਿਵੇਂ ਛੇ ਸੱਤ ਮਹੀਨੇ ਦੀ ਪ੍ਰੈਗਨੈਂਟ ਹੁੰਦੀ ਆ। ਕਹਿੰਦਾ ਭਰਾਵਾ ਜਿਹੜੀ ਉਹ ਮੈਨੂੰ ਵੀਡੀਓ ਬਣਾ ਕੇ ਮੇਰੇ ਮਾਮੇ ਦੇ ਮੁੰਡੇ ਨੇ ਪਾਈ ਗਰੋਸਰੀ ਸਟੋਰ ਦੇ ਵਿੱਚ ਫਿਰਦੀ ਦੀ ਉਹਦੇ ਨਾਲ, ਕਹਿੰਦਾ ਮੈਂ ਚੱਕ ਕੇ ਉਹ ਵੀਡੀਓ ਆਪਦੇ ਸਹੁਰੇ ਨੂੰ ਪਾਤੀ। ਕਹਿੰਦਾ ਭਰਾਵਾ ਮੇਰੇ ਸਹੁਰੇ ਨੇ ਕੋਈ ਮੈਨੂੰ ਫੋਨ ਲਾ ਲਿਆ ਤੇ ਸਿੱਧੀ ਮੈਨੂੰ ਗਾਲਾਂ ਕੱਢਣ ਲੱਗ ਗਿਆ ਵੀ ਤੇਰੀ ਕੀ ਔਕਾਤ ਆ ਵੀ ਤੂੰ ਹੁਣ ਦੋ ਸਾਲਾਂ ਬਾਅਦ ਮੈਨੂੰ ਫੋਨ ਕਰਕੇ ਮੈਨੂੰ ਵੀਡੀਓ ਪਾਉਣਾ, ਵੀ ਮੇਰੀ ਕੁੜੀ ਆ, ਕਾਲੇ ਨਾਲ ਰਵੇ, ਗੋਰੇ ਨਾਲ ਰਵੇ, ਜਿਹਦੇ ਨਾਲ ਮਰਜ਼ੀ ਰਵੇ, ਤੂੰ ਵਿੱਚੋਂ ਕੀ ਲੈਣਾ, ਵੀ ਤੇਰਾ ਸਾਡਾ ਕੋਈ ਲੈਣ ਦੇਣ ਹੈ ਹੀ ਨਹੀਂਗਾ। ਕਹਿੰਦਾ ਯਾਰ ਮੈਂ ਆਪਦੇ ਸਹੁਰੇ ਨੂੰ ਕਿਹਾ ਵੀ ਮੈਂ ਤਾਂ ਵਿਆਹ ਕਰਾਇਆ ਸੀ। ਉਹ ਕਹਿੰਦਾ ਵੀ ਕਰਾਇਆ ਸੀ ਨਾ, ਹੈਗਾ ਤਾਂ ਨਹੀਂ ਨਾ, ਵੀ ਤੇਰੇ ਤਾਂ ਪੱਲੇ ਹੀ ਕੱਖ ਨਹੀਂ। ਤਾਂ ਫੇਰ ਉਹੀ ਗੱਲਾਂ ਛੇੜੀ ਜਾਵੇ ਦੁਬਾਰਾ ਦੁਬਾਰਾ ਵੀ ਤੇਰੇ ਤਾਂ ਪੱਲੇ ਹੀ ਕੱਖ ਨਹੀਂ, ਤੇਰੇ ਤਾਂ ਪੱਲੇ ਹੀ ਕੱਖ ਨਹੀਂ। ਕਹਿੰਦਾ ਭਰਾਵਾ ਜਿਹੜਾ ਉਹ ਧੋਖਾ ਕਰ ਗਿਆ ਉਹ ਤਾਂ ਕਰ ਗਈ। ਕਹਿੰਦਾ ਉਹਦਾ ਪੱਚੀ ਲੱਖ ਰੁਪਈਆ ਡੁੱਬ ਗਿਆ। ਕਹਿੰਦਾ ਉੱਧਰੋਂ ਸਾਰੇ ਪਿੰਡ 'ਚ ਥੂ ਥੂ ਹੋ ਗਈ ਵੀ ਇਹਦੇ ਪੱਲੇ ਕੱਖ ਨਹੀਂ, ਇਹਦੇ ਪੱਲੇ ਕੱਖ ਨਹੀਂ, ਸਾਰੇ ਰਿਸ਼ਤੇ ਵਿੱਚ ਗੱਲ ਉੱਡ ਗਈ। ਕਹਿੰਦਾ ਹੁਣ ਐਸ ਗੱਲ ਦਾ ਵੀ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ ਵੀ ਇਹਦੀ ਘਰਵਾਲੀ ਨੇ ਉੱਥੇ ਕਿਸੇ ਕਾਲੇ ਨਾਲ ਵਿਆਹ ਕਰਾ ਲਿਆ। ਕਹਿੰਦਾ ਹੁਣ ਕਾਲੇ ਨਾਲ ਕਾਹਤੋਂ ਤੁਰੀ ਫਿਰਦੀ ਆ, ਉਹਦੇ ਨਾਲ ਕਿਉਂ ਵਿਆਹ ਕਰਾਈ ਫਿਰਦੀ ਆ, ਸਿਰਫ ਪੀ ਆਰ ਦੀ ਖਾਤਰ। ਕਹਿੰਦਾ ਉਸ ਗੱਲ ਦਾ ਮੇਰੇ ਸਹੁਰੇ ਨੂੰ ਪਤਾ, ਮੇਰੀ ਸੱਸ ਨੂੰ ਪਤਾ, ਮੇਰੇ ਸਾਲੇ ਨੂੰ ਵੀ ਪਤਾ। ਕਹਿੰਦਾ ਪਰ ਉਹ ਐਡੇ ਕੁ ਬੇਸ਼ਰਮ ਆ, ਕਹਿੰਦਾ ਵੀ ਗੱਲਾਂ ਹੀ ਛੱਡ ਦਿਓ। ਕਹਿੰਦੇ ਵੀ ਸਾਡੀ ਕੁੜੀ ਆ, ਕਾਲੇ ਨਾਲ ਰਵੇ, ਗੋਰੇ ਨਾਲ ਰਵੇ, ਜਿਹਦੇ ਨਾਲ ਮਰਜ਼ੀ ਰਵੇ, ਤੁਸੀਂ ਕੀ ਲੈਣਾ। ਕਹਿੰਦਾ ਭਰਾਵਾ ਇਸ ਤਰੀਕੇ ਨਾਲ ਸਾਡੇ ਉਹਨਾਂ ਨੇ ਹੱਥ ਵੱਢੇ ਵੀ ਸਾਡੇ ਨਾਲ ਇੰਨੇ ਮਿੱਠੇ ਹੋਏ ਵੀ ਨਾ ਤਾਂ ਸਾਨੂੰ ਕੋਈ ਡਾਕੂਮੈਂਟ ਬਣਾਉਣ ਦਿੱਤਾ, ਠੀਕ ਆ, ਪੈਸੇ ਵੀ ਸਾਰੇ ਕੈਸ਼ ਲੈ ਗਏ। ਸਾਡੇ ਕੋਲੇ ਕਹਿੰਦਾ ਕਿਸੇ ਤਰ੍ਹਾਂ ਦਾ ਕੋਈ ਵੀ ਸਬੂਤ ਨਹੀਂ ਹੈਗਾ, ਨਾ ਵਿਆਹ ਹੋਏ ਦਾ ਸਬੂਤ ਆ, ਨਾ ਕੋਈ ਪੈਸੇ ਦਿੱਤੇ ਦਾ ਸਬੂਤ ਆ। ਕਹਿੰਦਾ ਬਸ ਉਹ ਐਲਬਮ ਦੀਆਂ ਚਾਰ ਪੰਜ ਫੋਟੋਆਂ ਹੈਗੀਆਂ ਨੇ। ਕਹਿੰਦਾ ਉਹਨਾਂ ਦੇ ਰਿਸ਼ਤੇਦਾਰ ਚਾਰ ਪੰਜ ਮੁਲਾਜ਼ਮ ਲੱਗੇ ਆ। ਕਹਿੰਦਾ ਵੀ ਸਾਡੀ ਕਿਤੇ ਸੁਣਵਾਈ ਹੁੰਦੀ ਹੋਈ ਨਹੀਂ। ਕਹਿੰਦਾ ਹੁਣ ਦੋ ਤਿੰਨ ਸਾਲ ਹੋ ਗਏ ਭਰਾਵਾ, ਕਹਿੰਦਾ ਹੁਣ ਡੇਲੀ ਦਾਰੂ ਪੀਂਦੇ ਆ, ਡਿਪਰੈਸ਼ਨ ਦੀ ਦਵਾਈ ਚੱਲਦੀ ਆ, ਪੱਚੀ ਲੱਖ ਨੂੰ ਵਿਆਜਾਂ ਲੱਗੀ ਜਾਂਦੀਆਂ ਨੇ। ਕਹਿੰਦਾ ਬਈ ਕਰਜ਼ੇ 'ਚ ਵਾਲ-ਵਾਲ ਫਸ ਗਿਆ। ਕਹਿੰਦਾ ਬੁਰੇ ਹਾਲਾਤ ਹੋ ਗਏ ਸਾਡੇ ਘਰ ਦੇ। ਕਹਿੰਦਾ ਉਹ ਉੱਥੇ ਕਾਲੇ ਨਾਲ ਮੌਜਾਂ ਲੈਂਦੀ ਫਿਰਦੀ ਆ। ਕਹਿੰਦਾ ਹੁਣ ਤਾਂ ਸ਼ਾਇਦ ਜਵਾਕ ਜਵੂਕ ਵੀ ਹੋ ਗਿਆ, ਉਹ ਸਾਰਾ ਕੁਝ ਹੋ ਗਿਆ ਹੋਊਗਾ। ਤੇ ਬਾਈ ਕਹਿੰਦਾ ਸੀ ਮੇਰੀ ਹੱਡ ਬੀਤੀ ਲੋਕਾਂ ਤੱਕ ਜ਼ਰੂਰ ਪਹੁੰਚਾਈ ਵੀ ਐਡੇ ਕੁ ਬੇਸ਼ਰਮ ਲੋਕ ਨੇ ਜਿਹੜੇ ਕਿ ਆਪਦੀ ਧੀ ਦਾ ਵਿਆਹ ਕਾਲੇ ਨਾਲ ਕਰ ਦਿੰਦੇ ਨੇ ਵੀ ਇਹ ਪੀ ਆਰ ਹੋ ਜੇ, ਸਾਡਾ ਸਾਰਾ ਟੱਬਰ ਕੈਨੇਡਾ ਜਾ ਵੜੇ, ਭਾਵੇਂ ਕਾਲੇ ਨਾਲ ਰਵੇ, ਗੋਰੇ ਨਾਲ ਰਵੇ, ਕੋਈ ਸ਼ਰਮ ਨਹੀਂ। ਤੇ ਬਾਈ ਕਹਿੰਦਾ ਸੀ ਵੀ ਲੋਕ ਵੱਧ ਤੋਂ ਵੱਧ ਸੁਚੇਤ ਹੋਣ, ਵਿਆਹ ਤੋਂ ਬਾਅਦ ਸਾਰੇ ਡਾਕੂਮੈਂਟ ਜ਼ਰੂਰ ਬਣਾਉਣ, ਠੀਕ ਆ, ਐਵੇਂ ਮਿੱਠੇ ਪਿਆਰੇ ਲਾਰਿਆਂ ਦੇ ਵਿੱਚ ਨਾ ਰਹਿ ਜਾਣ ਜਿਵੇਂ ਕਹਿੰਦਾ ਅਸੀਂ ਰਹਿ ਗਏ। ਤੇ ਬਾਈ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋਣ। ਸਾਡਾ ਮਕਸਦ ਹੁੰਦਾ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।